ਅੱਜ ਵੀ ਤਿੰਨ ਘੰਟੇ ਤੱਕ ਓਪੀਡੀ ਬੰਦ ਰਹਿਣਗੇ। ਤਾਂ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ ਬੰਦ ਰਹਿਣਗੀਆਂ। ਤਾਂ ਸੁਰੱਖਿਆ, ਭਰਤੀ ਅਤੇ ਪ੍ਰਮੋਸ਼ਨ ਦੀ ਮੰਗ ਕੀਤੀ ਜਾ ਰਹੀ ਹੈ ਡਾਕਟਰਾਂ ਦੇ ਵੱਲੋਂ। ਤਾਂ ਭਲਕੇ ਹੜਤਾਲੀ ਡਾਕਟਰਾਂ ਦੀ ਜਿਹੜੀ ਸਰਕਾਰ ਦੇ ਨਾਲ ਗੱਲਬਾਤ ਹੈ, ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਮੁਲਾਕਾਤ ਕੀਤੀ ਜਾਏਗੀ, ਗੱਲਬਾਤ ਕੀਤੀ ਜਾਏਗੀ। Punjab civil middle medical services association ਦੀ ਕਾਲ ਤੋਂ ਬਾਅਦ ਹੀ ਹੜਤਾਲ ਜਿਹੜੀ ਹੈ ਕੀਤੀ ਗਈ ਹੈ। ਬਾਰਾਂ, ਤੇਰਾਂ, ਚੌਦਾਂ ਸਤੰਬਰ ਨੂੰ ਮੁਕੰਮਲ ਓਪੀਡੀ ਬੰਦ ਰੱਖਣ ਦਾ ਐਲਾਨ ਕੀਤਾ ਗਿਆ। ਡਾਕਟਰਾਂ ਨੇ ਸਰਕਾਰ ਨੂੰ ਸੋਲਾਂ ਸਤੰਬਰ ਤੱਕ ਦਾ ਅਲਟੀਮੇਟਮ ਦਿੱਤਾ ਹੈ। ਜੇਕਰ ਮੰਗਾਂ ਨਾ ਮੰਨੀਆਂ ਤਾਂ ਵੱਡਾ ਪ੍ਰਦਰਸ਼ਨ ਕੀਤਾ ਜਾਏਗਾ ਡਾਕਟਰਾਂ ਦੇ ਵੱਲੋਂ। ਤਾਂ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਸਮੱਸਿਆ ਹੈ। ਇੱਕ ਪਾਸੇ ਤਾਂ ਡਾਕਟਰ ਹੜਤਾਲ ਤੇ ਨੇ, ਕੰਮਕਾਰ ਠੱਪ ਹੈ, ਦੂਸਰੇ ਪਾਸੇ ਜਿਹੜੇ ਮਰੀਜ਼ ਨੇ ਉਹ ਬੇਹੱਦ ਹੱਦ ਤੱਕ ਪਰੇਸ਼ਾਨ ਹੁੰਦੇ ਨੇ, ਕਿਉਂਕਿ ਸਵੇਰ ਵੇਲੇ ਦਾ ਸਮਾਂ ਉਂਝ ਵੀ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦਾ ਬਿਲਕੁਲ ਪੀਕ ਟਾਈਮ ਹੁੰਦਾ ਹੈ, ਜਦੋਂ ਬਹੁਤ ਸਾਰੇ ਮਰੀਜ਼, ਬਹੁਤ ਸਾਰੇ ਜਿਹੜੇ ਲੋਕ ਨੇ ਉਹ ਪਹੁੰਚਦੇ ਨੇ। ਓਪੀਡੀ ਸੇਵਾਵਾਂ ਉਹਨਾਂ ਨੇ ਲੈਣੀਆਂ ਹੁੰਦੀਆਂ ਨੇ, ਆਪਣਾ ਇਲਾਜ ਕਰਾਉਣਾ ਹੁੰਦਾ ਹੈ, ਕਈਆਂ ਨੂੰ ਟਾਈਮ ਦਿੱਤਾ ਹੁੰਦਾ ਹੈ, ਕਈਆਂ ਦੇ ਕਿਉਂਕਿ ਮਰੀਜ਼ ਹੀ ਸਮਝ ਸਕਦਾ ਹੈ ਕਿ ਉਸ ਕਿਸ ਸਮੱਸਿਆ ਦੇ ਨਾਲ ਉਹ ਗੁਜ਼ਰ ਰਿਹਾ ਹੈ। ਪਰ ਅਜਿਹੇ ਦੇ ਵਿੱਚ ਜਦੋਂ ਡਾਕਟਰ ਹੀ ਉਹਨਾਂ ਨੂੰ ਨਾ ਮਿਲੇ ਤਾਂ ਫਿਰ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਨੇ ਜਾਂ ਕਹਿ ਲਈਏ ਕਿ ਪਰੇਸ਼ਾਨੀ ਬਹੁਤ ਹੁੰਦੀ ਹੈ। ਤਾਂ ਸਿੱਧਾ ਰੁਖ ਕਰਦੇ ਹਾਂ, ਮੇਰੇ ਸਹਿਯੋਗੀ ਰਾਘਵ ਜੈਨ ਸਾਡੇ ਤੋਂ ਸਾਡੇ ਨਾਲ ਜਲੰਧਰ ਤੋਂ ਜੁੜ ਰਹੇ ਨੇ ਔਰ ਮਨੋਜ ਸ਼ਰਮਾ ਪਟਿਆਲਾ ਤੋਂ ਮੌਜੂਦ ਰਹਿਣਗੇ, ਫਿਰੋਜ਼ਪੁਰ ਤੋਂ ਮਨਦੀਪ ਕੁਮਾਰ ਔਰ ਆਸ਼ੀਸ਼ ਸ਼ਰਮਾ ਬਰਨਾਲਾ ਤੋਂ ਲਾਈਵ ਮੌਜੂਦ ਰਹਿਣਗੇ ਸਾਡੇ ਨਾਲ। ਸਭ ਤੋਂ ਪਹਿਲਾਂ ਰੁਖ ਅਸੀਂ ਜਲੰਧਰ ਦਾ ਕਰਾਂਗੇ, ਰਾਘਵ ਜੈਨ ਮੇਰੇ ਸਹਿਯੋਗੀ ਮੌਜੂਦ ਨੇ ਲਾਈਵ। ਰਾਘਵ, ਅੱਜ ਦੀ ਸਥਿਤੀ ਵੀ ਕੱਲ ਵਰਗੀ ਹੀ ਹੈ, ਅੱਠ ਵਜੇ ਤੋਂ ਗਿਆਰਾਂ ਵਜੇ ਤੱਕ ਤਿੰਨ ਘੰਟੇ ਓਪੀਡੀ ਸੇਵਾਵਾਂ ਬੰਦ ਰਹਿਣ ਵਾਲੀਆਂ ਨੇ। ਕੀ ਮਰੀਜ਼ਾਂ ਤੱਕ ਹੁਣ ਤੱਕ ਇਹ ਸੁਨੇਹਾ ਪਹੁੰਚ ਚੁੱਕਿਆ ਜਾਂ ਬਹੁਤ ਸਾਰੀ ਖੱਜਲ ਖੁਆਰੀ ਅੱਜ ਵੀ ਵੇਖਣ ਨੂੰ ਮਿਲੇਗੀ?
ਦੇਖੋ ਗੁਰਜੋਤ, ਅੱਜ ਮਰੀਜ਼ ਕਾਫੀ ਘੱਟ ਨਜ਼ਰ ਆਏ, ਕਿਉਂਕਿ ਜਦੋਂ ਅਸੀਂ ਐਂਟਰ ਕੀਤੇ ਤਾਂ ਇੱਕਾ ਦੁੱਕਾ ਮਰੀਜ਼ ਹੀ ਦੇਖਣ ਨੂੰ ਮਿਲੇ, ਕਿਉਂਕਿ ਮੈਨੂੰ ਲੱਗਦਾ ਕਿ ਹੁਣ ਲੋਕਾਂ ਨੂੰ ਪਤਾ ਚੱਲ ਚੁੱਕਾ ਹੋਇਆ ਕਿ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜੀ ਓਪੀਡੀ ਸੇਵਾ ਹੈ ਉਹ ਬੰਦ ਰਹੂਗੀ।
ਹੂੰ
ਤੇ ਦੂਜੇ ਪਾਸੇ ਦੇਖ ਸਕਦੇ ਜਿਹੜੇ ਡਾਕਟਰ ਹੈ ਉਹ ਜਿਹੜੇ ਕਿ ਸਟ੍ਰਾਈਕ ਤੇ ਸਵੇਰ ਤੋਂ ਹੀ ਬੈਠੇ ਹੋਏ ਆ, ਕਿਉਂਕਿ ਉਹਨਾਂ ਦੇ ਕਹਿਣਾ ਕਿ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਊਗੀ ਤਾਂ ਸਾਡੀ ਸਟ੍ਰਾਈਕ ਇਸੇ ਤਰ੍ਹਾਂ ਚੱਲੂਗੀ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਹੂੰ
ਅਸੀਂ ਗੱਲਬਾਤ ਵੀ ਕਰਾਂਗੇ ਕਿ ਬੀਤੇ ਦਿਨ, ਕਿਉਂਕਿ ਇੱਕ ਦਿਨ ਹੋ ਚੁੱਕਾ ਹੈ, ਕਿ ਕੋਈ ਗੱਲਬਾਤ ਹੋਈ ਹੈ, ਕੋਈ ਵਾਧਾ ਹੋਇਆ ਗੱਲ ਵਿੱਚ। ਸਰ, ਇੱਕ ਦਿਨ ਦਾ ਸਮਾਂ ਹੋ ਚੁੱਕਾ ਹੋਇਆ, ਸਰਕਾਰ ਨੇ ਕੋਈ ਮੈਸੇਜ ਭੇਜਿਆ ਤੁਹਾਡੇ ਤੱਕ?
ਅਜੇ ਤੱਕ ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ, ਪੋਜ਼ਿਟਿਵ ਮੈਸੇਜ। ਵੈਸੇ ਉਹਨਾਂ ਨੇ ਸਟ੍ਰਾਈਕ ਸ਼ੁਰੂ ਸ਼ੁਰੂ ਹੋਣ ਤੋਂ ਪਹਿਲਾਂ ਮੈਸੇਜ ਦਿੱਤਾ ਸੀ ਕਿ ਗਿਆਰਾਂ ਤਰੀਕ ਨੂੰ ਈਵਨਿੰਗ ਵਿੱਚ ਉਹਨਾਂ ਨੇ ਸਾਨੂੰ ਫਾਈਨੈਂਸ ਸੈਕਟਰੀ ਨੂੰ ਬੁਲਾਇਆ, ਲੇਕਿਨ ਕੱਲ੍ਹ ਦੀ ਸਟ੍ਰਾਈਕ ਤੋਂ ਬਾਅਦ ਕੋਈ ਪੋਜ਼ਿਟਿਵ ਮੈਸੇਜ ਨਹੀਂ ਆਇਆ।
ਕਿਉਂਕਿ ਸਰ ਕਈ ਮੰਗਾਂ ਹੈਗੀਆਂ, ਮੁੱਖ ਮੰਗਾਂ ਤੁਸੀਂ ਕਿਹੜੀਆਂ ਮੰਨਦੇ ਪਏ ਕਿ ਜਿਹੜੀ ਘੱਟੋ ਘੱਟ ਇਹ ਹੋ ਜਾਏ ਤਾਂ ਅਸੀਂ ਆਪਣੀ ਸਟ੍ਰਾਈਕ ਖਤਮ ਕਰਾਂਗੇ?
ਮੁੱਖ ਮੰਗਾਂ 'ਚ ਇੱਕ ਤਾਂ ਸਿਕਿਉਰਿਟੀ ਇਸ਼ੂ ਹੈ। ਦੇਖੋ, ਡਾਕਟਰ ਸਾਡੀ ਫੀਮੇਲ ਡਾਕਟਰ ਨੂੰ, ਮੇਲ ਡਾਕਟਰ ਨੂੰ ਵੀ ਮਿਸਬਿਹੇਵਿੰਗ ਇਨਸੀਡੈਂਟ ਬਹੁਤ ਜ਼ਿਆਦਾ ਹੋ ਰਹੇ, ਮਿਸਬਿਹੇਵੀਅਰ ਹੋ ਰਿਹਾ। ਲਾਸਟ ਮੰਥ ਛੱਤੀ ਇੰਸੀਡੈਂਟ ਹੋਏ ਇਸ ਤਰ੍ਹਾਂ ਦੇ, ਠੀਕ ਹੈ। ਸਿਕਿਉਰਿਟੀ ਇਸ਼ੂ ਤਾਂ ਹੈ ਹੀ ਹੈ। ਲੇਡੀ ਡਾਕਟਰ ਇਕੱਲੀਆਂ ਜੋਬ ਕਰ ਰਹੀਆਂ ਪੈਰੀਫਰੀ ਤੇ, ਕੋਈ ਨਹੀਂ ਹੁੰਦਾ। ਅਸੀਂ ਚਾਹੁੰਦੇ ਹਾਂ ਹਰ ਜਗ੍ਹਾ ਅਗਰ ਕੋਈ ਵੱਡਾ ਹਸਪੀਟਲ ਹੈ ਤਾਂ ਉੱਥੇ ਪੁਲਿਸ ਪੋਸਟ ਹੋਵੇ, ਉੱਥੇ ਰਾਊਂਡ ਦਾ ਕਲੋਕ ਪੁਲਿਸ ਦੀ ਡਿਊਟੀ ਹੋਵੇ। ਅਗਰ ਕੋਈ ਛੋਟੇ ਹਸਪੀਟਲ ਨੇ, ਉਹਨਾਂ ਦੇ ਸਿਕਿਉਰਿਟੀ ਗਾਰਡਸ ਹੋਣ ਤੇ ਰਾਊਂਡ ਦਾ ਕਲੋਕ ਡਿਊਟੀ ਕਰਨ। ਸਿਕਿਉਰਿਟੀ ਇਸ਼ੂ ਮੇਨ ਹੈ। ਉਸ ਤੋਂ ਬਾਅਦ ਸਾਡੀ ਦੂਸਰੀ ਜਿਹੜੀ ਮੰਗ ਹੈਗੀ ਹੈ, ਉਹ ਅਪਾਇੰਟਮੈਂਟ ਦੀ ਰੈਗੂਲਰ, ਕਿਉਂਕਿ ਰੈਗੂਲਰ ਅਪਾਇੰਟਮੈਂਟ ਪਿਛਲੇ ਚਾਰ ਸਾਲ ਤੋਂ ਨਹੀਂ ਹੋ ਰਹੀ। ਡਾਕਟਰ ਮਿਲ ਨਹੀਂ ਰਹੇ ਨਵੇਂ ਡਾਕਟਰ। ਜਿਹੜੇ ਪੁਰਾਣੇ ਡਾਕਟਰ ਨੇ, ਕੁਝ ਰਿਟਾਇਰ ਹੋ ਰਹੇ ਆ, ਕੁਝ ਆਪਣੀ ਜੋਬ ਛੱਡ ਰਹੇ ਆ ਓਵਰਬਰਡਨ ਕਰਕੇ, ਕੁਝ ਡਾਕਟਰ ਜਿਹੜੇ ਹੈਗੇ ਆ ਉਹ ਰਿਟਾਇਰ ਹੋ ਰਹੇ ਆ, ਕੁਝ ਜੋਬ ਛੱਡ ਰਹੇ ਆ। ਇਸ ਕਰਕੇ ਕਾਫੀ ਡਾਕਟਰ ਦੀ ਸਟਰੈਂਥ ਘਟ ਰਹੀ ਹੈ, ਕੈਡਰ ਦਿਨੋ ਦਿਨ ਘਟੀ ਜਾ ਰਿਹਾ। ਜਦੋਂ ਕਿ ਹਰ ਸਾਲ ਅਗਰ ਰੈਗੂਲਰ ਅਪਾਇੰਟਮੈਂਟ ਹੋਏਗੀ ਤਾਂ ਓਵਰਬਰਡਨ ਨਹੀਂ ਹੋਣਗੇ, ਡਾਕਟਰ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਸਕਣਗੇ ਤੇ ਛੱਡਣ ਦੀ ਨੌਬਤ ਆਣੀ ਨਹੀਂ। ਇਹ ਸਾਡੇ ਇਸ਼ੂ ਦੋ ਨੇ। ਇੱਕ ਸਾਡਾ ਤਰੱਕੀਆਂ ਦਾ ਇਸ਼ੂ ਹੈ। ਸਾਡੀਆਂ ਜਿਹੜੀਆਂ ਨਾਰਮਲ ਤਰੱਕੀਆਂ ਮਿਲ ਰਹੀਆਂ ਸੀ ਸਾਨੂੰ, ਤਿੰਨ ਸਾਲ ਪਹਿਲਾਂ ਪਿਛਲੀ ਸਰਕਾਰ ਨੇ ਬੰਦ ਕਰਤੀਆਂ, ਇਹ ਸਰਕਾਰ ਨੇ ਬੰਦ ਨਹੀਂ ਕੀਤੀਆਂ, ਲੇਕਿਨ ਉਹ ਵਿਦਹੈਲਡ ਕੀਤੀਆਂ ਸੀਗੀਆਂ ਵੀ ਅਸੀਂ ਫੋਰ ਦਾ ਪਾਰਟ ਟਾਈਮ ਰੋਕਤੀਆਂ, ਸਾਡੇ ਕੋਲ ਕੋਈ ਫਾਈਨੈਂਸ ਦੀ ਦਿੱਕਤ ਹੈ। ਲੇਕਿਨ ਉਹ ਤਿੰਨ ਸਾਲ ਹੋ ਗਏ ਸ਼ੁਰੂ ਨਹੀਂ ਕੀਤੀਆਂ। ਉਹ ਤਰੱਕੀਆਂ ਸਾਨੂੰ ਚਾਰ ਸਾਲਾਂ ਦੀ ਜੋਬ ਤੋਂ ਬਾਅਦ, ਨੌਂ ਸਾਲਾਂ ਦੀ ਜੋਬ ਤੋਂ ਬਾਅਦ, ਚੌਦਾਂ ਸਾਲਾਂ ਦੀ ਜੋਬ ਤੋਂ ਬਾਅਦ ਮਿਲਦੀਆਂ ਸੀ। ਉਹ ਉਸ ਚੀਜ਼ ਦੀ ਤਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਵੇਟ ਹੁੰਦੀ ਹੈ, ਜ਼ਰੂਰਤ ਵੀ ਹੁੰਦੀ ਤਰੱਕੀਆਂ ਦੀ। ਉਹ ਤਰੱਕੀਆਂ ਅਸੀਂ ਬਹਾਲ ਕਰਾਉਣਾ ਚਾਹੁੰਦੇ ਹਾਂ। ਉਸ ਨਾਲ ਸਾਡਾ ਫਾਈਨੈਂਸ ਥੋੜਾ ਲੋਸ ਹੋ ਰਿਹਾ, ਲੇਕਿਨ ਬਾਕੀ ਇਸ਼ੂ ਸਾਡੇ ਮੇਨ ਨੇ। ਇਹ ਵੀ ਇੱਕ ਇਸ਼ੂ ਹੈ, ਇਹੀ ਇਸ਼ੂ ਨੇ ਮੇਨ।
ਕਿਉਂਕਿ ਕਿਤੇ ਨਾ ਕਿਤੇ ਪੇਸ਼ੈਂਟਸ ਵੀ ਕਾਫੀ ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਕਈ ਕਾਫੀ ਖਿੱਝ ਕੇ ਵੀ ਗਏ। ਮੈਂ ਕੱਲ ਮੌਜੂਦ ਸੀਗਾ ਇੱਥੇ। ਲੱਗਦਾ ਨਹੀਂ ਕਿ ਉਹਨਾਂ ਦੇ ਵਿੱਚ ਹੁੰਦਾ ਕਿ ਤੁਹਾਨੂੰ ਆਂਦਾ ਨਹੀਂ ਤਰਸ ਕਿ ਯਾਰ ਇਹਨਾਂ ਦਾ ਕੀ ਕਸੂਰ ਹੈ?
ਨਹੀਂ ਨਹੀਂ, ਅਸੀਂ ਅਸੀਂ ਪੇਸ਼ੈਂਟ ਦੇ ਵੈਲਫੇਅਰ ਵਾਸਤੇ ਹੀ ਕਰ ਰਹੇ ਹਾਂ ਸਾਰਾ ਕੁਝ। ਇਹ ਜਿਹੜੇ ਰੈਗੂਲਰ ਅਪਾਇੰਟਮੈਂਟ ਹੋਏਗੀ, ਜਿਹੜੇ ਲੋਕ ਜਿਹੜੇ ਸਪੈਸ਼ਲੀ ਡਾਕਟਰ ਛੱਡ ਰਹੇ ਓਵਰਬਰਡਨ ਕਰਕੇ, ਉਹ ਨਾ ਛੱਡਣਗੇ, ਲੋਕਾਂ ਨੂੰ ਵਧੀਆ ਸੇਵਾਵਾਂ ਮਿਲਣਗੀਆਂ।
ਤਾਂ ਬਿਲਕੁਲ ਰਾਘਵ, ਆਪਣੀ ਇੱਕ ਮੰਗ ਹੈ ਔਰ ਇਹਨਾਂ ਮੰਗਾਂ ਨੂੰ ਲੈ ਕੇ ਹੀ ਅੱਜ ਵੀ ਹੜਤਾਲ ਇਸੇ ਤਰੀਕੇ ਜਾਰੀ ਰਹੇਗੀ। ਮੁੜ ਰੁਖ ਕਰਾਂਗੇ ਤੁਹਾਡਾ, ਤਾਂ ਤਸਵੀਰਾਂ ਸਾਨੂੰ ਜ਼ਰੂਰ ਦਿਖਾਉਂਦੇ ਰਹੋ। ਧਰਨੇ ਤੇ ਬੈਠੇ ਹੋਏ ਨੇ ਅੱਜ ਵੀ ਡਾਕਟਰ। ਤਾਂ ਮਨੋਜ ਦਾ ਰੁਖ ਕਰਾਂਗੇ, ਸਾਡੇ ਨਾਲ ਮਨੋਜ ਸ਼ਰਮਾ ਪਟਿਆਲਾ ਤੋਂ ਲਾਈਵ ਮੌਜੂਦ ਨੇ। ਮਨੋਜ, ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕਿਸ ਤਰੀਕੇ ਦੀ ਸਥਿਤੀ ਹੈ ਹੜਤਾਲ ਤੋਂ ਬਾਅਦ?
ਗੁਰਜੋਤ, ਦੇਖੋ, ਪੂਰੇ ਪੰਜਾਬ ਦੇ ਜਿੰਨੇ ਹਸਪਤਾਲਾਂ ਦਾ ਹਾਲ ਹੈ, ਉਹੀ ਹਾਲ ਪਟਿਆਲਾ ਦਾ। ਕੱਲ ਦੀ ਹੜਤਾਲ ਤੋਂ ਬਾਅਦ ਲੋਕਾਂ ਨੂੰ ਇਹ ਜਾਣਕਾਰੀ ਮਿਲ ਗਈ ਸੀ ਕਿ ਗਿਆਰਾਂ ਵਜੇ ਤੱਕ ਡਾਕਟਰਾਂ ਦੀ ਹੜਤਾਲ ਰਹਿੰਦੀ ਹੈ। ਮੈਂ ਮਾਤਾ ਕੌਸ਼ਲਿਆ ਰਜਿੰਦਰਾ ਹਸਪੀਟਲ ਦੀ ਤਰ੍ਹਾਂ ਜਿਹੜਾ ਮਾਤਾ ਕੌਸ਼ਲਿਆ ਹਸਪੀਟਲ, ਉਹ ਵੀ ਆਪਾਂ ਕਹਿ ਸਕਦੇ ਹਾਂ ਕਿ ਮਾਲਵਾ ਦਾ ਇੱਕ ਵੱਡਾ ਹਸਪਤਾਲ ਹੈ, ਜਿੱਥੇ ਬੱਚਿਆਂ ਦੇ ਤੇ ਮਹਿਲਾਵਾਂ ਦੇ ਜਿਹੜੇ ਜ਼ਿਆਦਾ ਪੇਸ਼ੈਂਟ ਨੇ ਉਹ ਆਉਂਦੇ ਨੇ।
ਹੂੰ
ਤੁਸੀਂ ਦੇਖੋ ਕਿ ਇੱਕ ਮਾਤਾ ਜੀ ਵੀ ਆਏ ਨੇਗੇ ਤੇ ਸਹਾਰਾ ਲੈ ਕੇ ਚੱਲ ਰਹੇ। ਪਹਿਲਾਂ ਉਹਨਾਂ ਨੂੰ ਪੁੱਛ ਲੈਂਦੇ ਆ। ਮਾਤਾ ਜੀ, ਦਵਾਈ ਲੈਣ ਆਏ ਸੀਗੇ?
ਹਾਂਜੀ।
ਕਿੰਨੀ ਕੁ ਪਰੇਸ਼ਾਨੀ ਹੋਈ, ਮਿਲੇ ਡਾਕਟਰ?
ਨਾ ਜੀ, ਅਜੇ ਤਾਂ ਹੁਣੇ ਆਏ ਆ।
ਤੇ ਹੜਤਾਲ ਸੀਗੀ ਅੱਜ, ਲੱਗ ਗਿਆ ਪਤਾ?
ਨਾ ਜੀ, ਸਾਨੂੰ ਨਹੀਂ ਪਤਾ ਹੈ।
ਹੜਤਾਲ ਦਾ ਪਤਾ ਨਹੀਂ ਲੱਗਿਆ।
ਨਾ।
ਆਏ ਕਿੱਥੋਂ?
ਇੱਧਰ ਦੇਵੀਗੜ੍ਹ ਤੇ ਆਈ ਹਾਂ ਜੀ, ਸਰਹੇੜੀ ਤੋਂ।
ਯਾਨੀ ਕਿ ਤੀਹ ਕਿਲੋਮੀਟਰ ਦੂਰ ਤੋਂ ਆਏ ਹੋ, ਕਾਫੀ ਦੂਰ ਤੋਂ ਆਏ ਹੋ।
ਹਾਂਜੀ, ਹਾਂ।
ਗੁਰਜੋਤ, ਦੇਖੋ, ਇੱਕ ਤਾਂ ਪੇਸ਼ੈਂਟ ਨੇ ਕਿ ਬਜ਼ੁਰਗ ਮਾਤਾ ਨੇ, ਕਹਿੰਦੇ ਮੈਨੂੰ ਤਾਂ ਹੜਤਾਲ ਦਾ ਨਹੀਂ ਸੀ ਪਤਾ, ਤੀਹ ਪੈਂਤੀ ਕਿਲੋਮੀਟਰ ਦੂਰ ਤੋਂ ਆਏ ਨੇ ਤੇ ਹੁਣ ਜਦੋਂ ਹੜਤਾਲ ਦਾ ਪਤਾ ਲੱਗਿਆ, ਸੋਚੋ ਵੀ ਉਹਨਾਂ ਤੇ ਕੀ ਬੀਤਦੀ ਹੋਊਗੀ। ਇਹੀ ਹਾਲ ਹੋਰ ਲੋਕਾਂ ਦਾ। ਮੇਰੇ ਨਾਲ ਖੁਦ ਜਿਹੜੇ ਡਾਕਟਰ ਨੇਗੇ ਸੁਮਿਤ ਸਿੰਘ ਨੇ, ਉਹਨਾਂ ਨਾਲ ਗੱਲ ਕਰ ਰਹੇ ਨੇ, ਕਿਉਂਕਿ ਸਾਨੂੰ ਜਾਣਕਾਰੀ ਮਿਲੀ ਹੈ ਕਿ ਜਿਹੜੇ ਸਿਹਤ ਮੰਤਰੀ ਨੇ ਉਹ ਉੱਚ ਪੁਲਿਸ ਅਧਿਕਾਰੀਆਂ ਤੇ ਡਿਪਟੀ ਕਮਿਸ਼ਨਰਾਂ ਦੇ ਨਾਲ ਨਾਲ ਜਿਹੜੇ ਸਿਹਤ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਨਾਲ ਇੱਕ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ, ਇਹ ਪਹਿਲੀ ਜਾਣਕਾਰੀ ਅਸੀਂ ਦੇ ਰਹੇ ਹਾਂ ਆਪਣੇ ਦਰਸ਼ਕਾਂ ਨੂੰ ਕਿ ਇੱਕ ਵੀਡੀਓ ਕਾਨਫਰੰਸ ਹੋਣੀ ਹੈ ਤੇ ਉਹਦੇ ਵਿੱਚ ਇਸ ਮਸਲੇ ਦੇ ਹੱਲ ਦੇ ਲਈ ਗੱਲ ਕੀਤੀ ਜਾਣੀ ਹੈ। ਸੁਮਿਤ ਜੀ ਮੌਜੂਦ ਨੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੀ ਮੀਟਿੰਗ ਹੈ, ਕੀ ਸੋਚਦੇ ਹੋ ਜਿਸ ਤਰ੍ਹਾਂ ਹੁਣ ਲੋਕ ਪਰੇਸ਼ਾਨ ਹੋ ਰਹੇ ਨੇ, ਤੁਸੀਂ ਕੀ ਸਮਝਦੇ ਹੋ?
ਨਹੀਂ, ਮੀਟਿੰਗ ਦਾ ਤਾਂ ਪਤਾ ਸਾਨੂੰ ਬਾਅਦ 'ਚ ਪਤਾ ਲੱਗੇਗਾ ਵੀ ਉਸ 'ਚ ਕੀ ਨਿਕਲ ਕੇ ਆਉਂਦਾ ਹੈ, ਸਰਕਾਰ ਕੀ ਲੈ ਕੇ ਆ ਰਹੀ ਹੈ। ਹਾਲਾਂਕਿ ਗੱਲ ਚੱਲ ਰਹੀ ਹੈ ਕਿ ਹੋਮਗਾਰਡ ਜਾਂ ਹੋਰ ਹੋਰ ਚੀਜ਼ਾਂ ਦੇ ਤ- ਜਿਹੜੇ ਅ, ਪੁਲਿਸ ਆਪਣਾ ਇੱਕ ਸਮੀਖਿਆ ਕਰੇਗੀ ਹਸਪਤਾਲਾਂ ਦੀ ਸੁਰੱਖਿਆ ਦੀ ਕਿ ਕਿਹੜੇ ਕਿਹੜੇ ਰਸਤੇ ਪਬਲਿਕ ਦਾ ਕਿਵੇਂ ਰੋਕਿਆ ਜਾ ਸਕਦਾ, I card ਮਤਲਬ ਉਹਨਾਂ ਨੂੰ ਅ- ਜਾਰੀ ਕਰਨੇ, ਇੱਕ ਸਟਾਫ ਨੂੰ ਵੀ ਤੇ ਪੇਸ਼ੈਂਟਸ ਨੂੰ ਵੀ ਇੱਕ ਕਾਰਡ ਜਾਰੀ ਕਰਨਾ ਤਾਂ ਕਿ ਪਾਸ ਦੇ ਤੌਰ ਤੇ ਉਹ ਅੰਦਰ ਜਾ ਸਕਣ, ਬਾਕੀ ਲੋਕ ਨਾ ਜਾਣ। ਅਜਿਹਾ ਸਿਸਟਮ ਬਣਾਇਆ ਜਾ ਰਿਹਾ, ਲੇਕਿਨ ਇਹ ਅਜਿਹੇ ਸਿਸਟਮ ਤਾਂ ਸਿਰਫ ਸਪੋਰਟਿਵ ਰਹਿਣਗੇ, ਜਿਹੜੇ ਸਿਕਿਉਰਿਟੀ ਗਾਰਡ ਦੀ ਬਦਲ ਨਹੀਂ ਹੈਗੇ। ਸਿਕਿਉਰਿਟੀ ਗਾਰਡ ਸਰਕਾਰ ਨੂੰ ਦੇਣੇ ਪੈਣਗੇ, ਉਸ ਤੋਂ ਬਿਨਾਂ ਹੱਲ ਨਹੀਂ ਹੋ ਪਾਣਾ।
ਜੀ ਸਰ, ਤਰੱਕੀਆਂ ਦਾ ਮਾਮਲਾ ਵੀ ਉੱਠ ਸਕਦਾ, ਜਿਸ ਤਰ੍ਹਾਂ ਫਾਈਨੈਂਸ ਮਿਨਿਸਟਰ ਦੇ ਨਾਲ ਗੱਲ ਚੱਲ ਰਹੀ ਹੈ, ਜਿਹੜੇ ਫਾਈਨੈਂਸ ਸੈਕਟਰੀ ਨੇ ਉਹਨਾਂ ਨਾਲ ਕੋਈ ਰੱਖਿਆ ਜਾਂ ਗਈ ਹੋਵੇ ਗੱਲ ਅੱਗੇ?
ਦੇਖੋ, ਸਰਕਾਰ ਪੰਜ ਮੀਟਿੰਗਾਂ ਹੋ ਚੁੱਕੀਆਂ, ਮੰਤਰੀ ਸਾਹਿਬ ਦੇ ਲੈਵਲ ਤੇ ਵੀ ਹੋ ਚੁੱਕੀਆਂ, ਸ- ਅਹ ਪ੍ਰਮੁੱਖ ਸਕੱਤਰ ਦੇ ਲੈਵਲ ਤੇ ਵੀ ਹੋ ਚੁੱਕੀਆਂ। ਸਰਕਾਰ ਮੰਨ ਰਹੀ ਹੈ ਕਿ ਇਹ ਜਾਇਜ਼ ਮੰਗ ਹੈ, ਗਲਤ ਮੰਗ ਨਹੀਂ ਹੈਗੀ ਤੇ ਤਰੱਕੀਆਂ ਦੇ ਮੌਕੇ ਦੇਣੇ ਚਾਹੀਦੇ ਆ। ਅ, ਆਸ਼ਵਾਸਨ ਦੇ ਰਹੇ ਹੈ, ਲੇਕਿਨ ਲਿਖਤ 'ਚ ਕੁਝ ਨਹੀਂ ਲੈ ਕੇ ਆ ਰਹੇ। ਅਸੀਂ ਤਾਂ ਕਹਿੰਦੇ ਹਾਂ ਕਿ ਇਹਨੂੰ ਲਾਗੂ ਕਰ ਦਿਓ, ਕਿਸੇ ਨੂੰ ਦਿੱਕਤ ਨਾ ਆਵੇ, ਨਾ ਕਿਸੇ ਨੂੰ ਹੜਤਾਲ ਤੇ ਜਾਣਾ ਪਵੇ, ਨਾ ਕੁਝ ਕਹਿਣਾ ਪਵੇ। ਪੱਚੀ ਦਿਨ ਪਹਿਲਾਂ ਤੋਂ ਇਹ ਗੱਲਾਂ ਚੱਲ ਰਹੀਆਂ, ਅੱਜ ਇੱਕ- ਇੱਕਦਮ ਹੜਤਾਲ ਨਹੀਂ ਹੋਈ, ਇਹ ਢਾਈ ਸਾਲ ਤੋਂ ਗੱਲਾਂ ਚੱਲ ਰਹੀਆਂ। ਪੱਚੀ ਦਿਨ ਪਹਿਲਾਂ ਮੀਟਿੰਗਸ ਹੋ ਗਈਆਂ, ਉਸ ਤੋਂ ਬਾਵਜੂਦ ਮਜਬੂਰ ਹੋ ਕੇ ਸਾਨੂੰ ਸਟ੍ਰਾਈਕ ਕਰਨੀ ਪੈ ਰਹੀ ਹੈ ਗੱਲ ਪਹੁੰਚਾਉਣ ਲਈ ਆਪਣੀ।
ਜੀ ਠੀਕ ਹੈ ਮਨੋਜ, ਤਸਵੀਰਾਂ ਤੁਸੀਂ ਸਾਨੂੰ ਜ਼ਰੂਰ ਦਿਖਾਉਂਦੇ ਰਹੋ।
ਜੇਕਰ ਕੱਲ ਤੋਂ ਬਾਅਦ ਅੱਗੇ ਹੜਤਾਲ ਜਾਂਦੀ ਹੈ, ਕੋਈ ਹੱਲ ਨਹੀਂ।
ਪਟਿਆਲਾ ਕੌਸ਼ਲਿਆ ਹਸਪੀਟਲ 'ਚ ਤੁਸੀਂ ਮੌਜੂਦ ਹੋ। ਹੁਣ ਬਰਨਾਲਾ ਦਾ ਰੁਖ ਕਰ ਲੈਂਦੇ ਹਾਂ। ਆਸ਼ੀਸ਼ ਸ਼ਰਮਾ ਨੇ ਮੇਰੇ ਸਹਿਯੋਗੀ ਲਾਈਵ। ਆਸ਼ੀਸ਼, ਬਰਨਾਲਾ ਦੀ ਗੱਲ ਕੀਤੀ ਜਾਵੇ, ਇੱਥੇ ਕੀ ਕੁਝ ਤੁਹਾਡੇ ਕੋਲ ਪੂਰੀ ਜਾਣਕਾਰੀ ਹੈ? ਖਾਸ ਤੌਰ ਤੇ ਤਿੰਨ ਘੰਟੇ ਦੀ ਓਪੀਡੀ ਬੰਦ ਰਹੇਗੀ, ਸੇਵਾਵਾਂ ਪ੍ਰਭਾਵਿਤ ਨੇ ਔਰ ਦੂਸਰੇ ਪਾਸੇ ਮੀਟਿੰਗਸ ਨੂੰ ਲੈ ਕੇ ਵੀ ਜਾਣਕਾਰੀ ਮਿਲੀ ਹੈ।
ਹਾਲਾਂਕਿ ਦੂਸਰਾ ਦਿਨ ਅੱਜ ਹਸਪੀਟਲ ਵਿੱਚ ਜਿੱਥੇ ਸਟ੍ਰਾਈਕ ਦੇਖਣ ਨੂੰ ਮਿਲ ਰਹੀ ਹੈ। ਸਿਵਲ ਹਸਪਤਾਲ ਵਿੱਚ ਖੜੇ ਆ ਜਿੱਥੇ ਸਾਰੇ ਡਾਕਟਰ ਅ, ਦਰੀਆਂ ਵਿਛਾ ਕੇ ਸਟ੍ਰਾਈਕ ਤੇ ਬੈਠੇ ਨੇ। ਇੱਕ ਪਾਸੇ ਪੇਸ਼ੈਂਟ ਵੀ ਬਾਹਰ ਆਪਣੇ, ਉਹਨਾਂ ਨੂੰ ਉਮੀਦ ਸੀ ਕਿ ਅੱਜ ਦੂਸਰੇ ਦਿਨ ਸਟ੍ਰਾਈਕ ਸ਼ਾਇਦ ਖਤਮ ਹੋ ਗਈ, ਪੇਸ਼ੈਂਟ ਵੀ ਇੱਥੇ ਪਹੁੰਚੇ ਨੇ। ਹਾਲਾਂਕਿ ਉਹਨਾਂ ਨੂੰ ਇੱਕ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਕਿਉਂਕਿ ਪੇਸ਼ੈਂਟ ਦੂਰੋਂ ਦੂਰੋਂ ਸਵੇ ਅ, ਗਰਮੀ ਦਾ ਟਾਈਮ ਹੈ, ਸਵੇਰੇ ਇੱਥੇ ਹਸਪੀਟਲ ਪਹੁੰਚ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਹੁੰਦਾ ਕਿ ਟਾਈਮ ਸਿਰ ਜਾ ਕੇ ਲਾਈਨ 'ਚ ਨਾ ਲੱਗਣਾ ਪਵੇ ਤੇ ਆਪਣੀ ਡਾਕਟਰ ਨੂੰ ਜਾ ਕੇ ਇਲਾਜ ਕਰਾ ਸਕੀਏ। ਪਰ ਅੱਜ ਦੂਸਰਾ ਦਿਨ ਡਾਕਟਰ ਫਿਰ ਸਟ੍ਰਾਈਕ ਤੇ ਨੇ। ਅ, ਗਿਆਰਾਂ ਤੱਕ ਸਟ੍ਰਾਈਕ ਵੀ ਮੰਗਿਆ, ਅ, ਮੰਗਣ ਨੂੰ ਲੈ ਕੇ ਗਿਆਰਾਂ ਤੱਕ ਐਲਾਨ ਕੀਤਾ ਗਿਆ। ਗੱਲ ਕਰਾਂਗੇ ਡਾਕਟਰ ਸਾਹਿਬ, ਅ, ਅੱਜ ਦੂਸਰਾ ਦਿਨ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਲੋਕ ਵੀ ਅ, ਪਰੇਸ਼ਾਨ ਹੋ ਰਹੇ ਤੇ ਤੁਹਾਡੀ ਅ, ਜਿਹੜੀ ਮੰਗਾਂ ਨੇ ਕਿੱਥੇ ਤੱਕ ਅ, ਪਹੁੰਚੀ?
ਅਸੀਂ ਜੀ ਲੋਕਾਂ ਦੀਆਂ ਜਿਹੜੀਆਂ ਮੁਸੀਬਤਾਂ ਨੇ ਇਹਨੂੰ ਸਮਝਦੇ ਹੋਏ ਜਿਹੜੀ ਅ, ਸਾਡੀ ਸਟ੍ਰਾਈਕ ਆ ਉਹ ਪਹਿਲਾਂ ਹੀ ਅੱਧੇ ਦਿਨ ਦਾ ਕੀਤਾ ਹੋਇਆ ਔਰ ਇਹ ਪੇਪਰਾਂ ਦੇ ਵਿੱਚ ਵੀ ਆਇਆ ਹੋਇਆ ਔਰ ਅਸੀਂ ਆ ਫਲਾਇਰਸ ਵੀ ਕਈ ਦਿਨਾਂ ਤੋਂ ਪੇਸ਼ੈਂਟਸ ਨੂੰ ਦੱਸ ਰਹੇ ਹਾਂ। ਤੇ ਸਾਡੀ ਜਿਹੜੀ ਸਟ੍ਰਾਈਕ ਐਜੀਟੇਸ਼ਨ ਆ ਇਹ ਅ, ਤਿੰਨ ਮੁੱਦਿਆਂ ਤੇ ਆ ਬੇਸਿਕਲੀ। ਪਹਿਲਾ ਹੈਗਾ ਸਿਕਿਉਰਿਟੀ ਦਾ। ਹਸਪਤਾਲ ਦੇ ਵਿੱਚ, ਸਾਰੇ ਹਸਪਤਾਲਾਂ ਦੇ ਵਿੱਚ ਸਿਕਿਉਰਿਟੀ ਦੀ ਬੜੀ ਵੱਡੀ ਘਾਟ ਹੈ, ਜਿਹਦੇ ਕਰਕੇ ਲੇਡੀ ਡਾਕਟਰਸ, ਸਟਾਫ ਨਰਸਿਸ, ਸਾਰਾ ਲੇਡੀ ਸਟਾਫ ਔਰ ਈਵਨ ਮੇਲ ਸਟਾਫ ਵੀ ਖੌਫ ਦੇ ਮਾਹੌਲ 'ਚ ਕੰਮ ਕਰ ਰਿਹਾ। ਸਾਨੂੰ ਬਿਲਕੁਲ ਵੀ ਸੇਫ ਮਾਹੌਲ ਨਹੀਂ ਮਿਲਿਆ ਹੋਇਆ। ਸਰਕਾਰ ਨੇ ਕਈ ਵਾਰੀ ਕਿਹਾ ਕਿ ਅਸੀਂ ਇਸ ਨੌ ਤਰੀਕ ਤੱਕ, ਜਿਹੜੀ ਕੱਲ੍ਹ ਲੰਘ ਗਈ, ਨੌ ਤਰੀਕ ਤੱਕ ਔਨ ਗਰਾਊਂਡ ਤੁਹਾਡੇ ਕੋਲੇ ਸਿਕਿਉਰਿਟੀ ਦੇ ਸਾਰੇ ਪ੍ਰਬੰਧ ਹੋਣਗੇ, ਪਰ ਸਿਰਫ ਲੈਟਰਸ ਤੋਂ ਬਿਨਾਂ ਸਾਨੂੰ ਹੋਰ ਕੁਝ ਨਹੀਂ ਮਿਲਿਆ। ਦੂਸਰੀ ਸਾਡੀ ਜਿਹੜੀ ਡਿਮਾਂਡ ਆ ਉਹ ਹੈ ਸਾਡੀ ਰਿਕਰੂਟਮੈਂਟ ਨੂੰ ਲੈ ਕੇ।
ਪਚਵੰਜਾ ਪਰਸੈਂਟ ਪੋਸਟਾਂ ਨੇ ਜਿਹੜੀਆਂ ਡਾਕਟਰਸ ਦੀਆਂ, ਉਹ ਖਾਲੀ ਨੇ। ਸਪੈਸ਼ਲਿਸਟ ਦੀਆਂ ਵੀ ਛਿਆਲੀ ਛਪੰਜਾ ਪਰਸੈਂਟ ਖਾਲੀ ਨੇ। ਇਹ ਇਹ ਸੈਂਸਸ ਉੱਨੀ ਸੌ ਇਕਾਨਵੇਂ ਦੇ ਹਿਸਾਬ ਨਾਲ ਆ ਤੇ ਐਮਬੀਬੀਐਸ ਡਾਕਟਰ ਦੀ ਵੀ। ਸਾਡੇ ਸਰਕਾਰੀ ਹਸਪਤਾਲ ਬਰਨਾਲੇ ਦੇ ਵਿੱਚ ਤੇਰਾਂ ਚੌਦਾਂ ਈਐਮਓ ਦੀਆਂ ਪੋਸਟਾਂ ਨੇ, ਜਿਹਦੇ ਅੱਗੇ ਸਿਰਫ ਦੋ ਡਾਕਟਰਸ ਪੋਸਟਡ ਨੇ। ਉਹਨਾਂ ਦੀਆਂ ਸਾਰੀਆਂ ਡਿਊਟੀ ਸਪੈਸ਼ਲਿਸਟ ਡਾਕਟਰਾਂ ਨੂੰ ਕਰਨੀਆਂ ਪੈਂਦੀਆਂ ਨੇ। ਸਪੈਸ਼ਲਿਸਟ ਜਿਹੜਾ ਮਾਹਰ ਡਾਕਟਰ ਆ, ਉਹ ਆਪਣਾ ਸਾਰਾ ਕੰਮ ਛੱਡ ਕੇ ਹੋਰ ਡਿਊਟੀਆਂ ਕਰ ਰਿਹਾ। ਸਰਜਨ ਜਿਹਨੂੰ ਸਰਜਰੀਆਂ ਕਰਨੀਆਂ ਚਾਹੀਦੀਆਂ ਨੇ, ਉਹ ਪੋਸਟਮਾਰਟਮ ਕਰ ਰਿਹਾ, ਵੀਆਈਪੀ ਡਿਊਟੀਆਂ ਕਰ ਰਿਹਾ, ਐਮਐਲਸੀਜ਼ ਕਰ ਰਿਹਾ। ਇਸ ਕਰਕੇ ਸਾਰਿਆਂ ਦੇ ਵਿੱਚ ਸਾਡੇ ਮਤਲਬ ਇੱਕ ਤਾਂ ਇਹ ਹੈ ਕਿ ਅਸੀਂ ਆਪਣਾ ਕੰਮ ਨਹੀਂ ਕਰ ਪਾ ਰਹੇ, ਸਾਨੂੰ ਸਹੀ ਐਨਵਾਇਰਮੈਂਟ ਨਹੀਂ ਮਿਲ ਰਿਹਾ, ਸਾਡੇ ਨਾਲ ਡਾਕਟਰਾਂ ਦੀ ਬੜੀ ਘਾਟ ਹੈ। ਇਸ ਕਰਕੇ ਸਾਨੂੰ ਇਹ ਲੱਗਦਾ ਕਿ ਇਸ ਸਾਲ ਦੇ ਦੌਰਾਨ ਜਿੰਨੇ ਕੁ ਡਾਕਟਰ ਹੈਗੇ ਇਹ ਨੌਕਰੀਆਂ ਛੱਡ ਜਾਣਗੇ।
ਡਾਕਟਰ ਅੰਸ਼ੂ, ਅ, ਜੇ ਗੱਲ ਕਰੀਏ, ਅ, ਜੇ ਸਰਕਾਰ ਤੱਕ ਨਹੀਂ ਅੱਗੇ ਸੁਣਵਾਈ ਹੋਗੀ, ਕੀ ਅਗਲਾ ਐਕਸ਼ਨ ਕੀ ਹੋਊਗਾ?
ਦੇਖੋ ਜੀ, ਫਿਲਹਾਲ ਲਈ ਗਿਆਰਾਂ ਤਾਰੀਖ ਨੂੰ ਸਰਕਾਰ ਨਾਲ ਸਾਡੀ ਐਸੋਸੀਏਸ਼ਨ ਨੇ ਇੱਕ ਮੀਟਿੰਗ ਦਾ ਟਾਈਮ ਸਰਕਾਰ ਨੇ ਦਿੱਤਾ ਹੋਇਆ ਹੈਗਾ। ਅ, ਸਾਨੂੰ ਉਮੀਦ ਹੈਗੀ ਕਿ ਜੇ ਸਰਕਾਰ ਇਸ ਹਸਪਤਾਲਾਂ ਦੇ ਢਾਂਚੇ ਨੂੰ ਬਚਾਉਣਾ ਚਾਹੁੰਦੀ ਹੋਊਗੀ ਤਾਂ ਉਹ ਜ਼ਰੂਰ ਹੀ ਇਹ ਮੰਗਾਂ ਨੂੰ ਪੂਰਾ ਕਰੂਗੀ, ਕਿਉਂਕਿ ਇਹ ਜਿਹੜੀਆਂ ਮੰਗਾਂ ਨੇਗੀਆਂ ਇਹ ਬਹੁਤ ਹੀ ਜਾਇਜ਼ ਮੰਗਾਂ ਨੇਗੀਆਂ। ਇਹਦੇ ਵਿੱਚ ਕੁਝ ਵੀ ਅਸੀਂ ਨਜਾਇਜ਼ ਨਹੀਂ ਮੰਗ ਰਹੇ। ਦੇਖੋ, ਜੋ ਵੀ ਲੋਕ ਕੰਮ ਕਰਦੇ ਨੇ ਉਹਨਾਂ ਨੂੰ ਆਪਣੀ ਸੁਰੱਖਿਆ ਬਹੁਤ ਜ਼ਿਆਦਾ ਜ਼ਰੂਰੀ ਹੈਗੀ, ਉਹ ਸੁਰੱਖਿਆ ਮੰਗੀ ਹੈਗੀ। ਦੂਸਰਾ, ਜਿਵੇਂ ਤੁਹਾਨੂੰ ਡਾਕਟਰ ਬਾਜਵਾ ਨੇ ਦੱਸਿਆ ਕਿ ਡਾਕਟਰਸ ਦੀ ਬਹੁਤ ਜ਼ਿਆਦਾ ਕਮੀ ਹੈਗੀ। ਜੇ ਮੰਨ ਲਓ ਆਪਾਂ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣੀਆਂ ਚਾਹੁੰਦੇ ਹਾਂ ਤਾਂ ਸਰਕਾਰ ਨੂੰ ਇਹ ਚੀਜ਼ ਦੀ ਸਮਝ ਆਈ ਹੋਈ ਹੈ, ਪਰ ਉਹ ਇਸ ਚੀਜ਼ ਨੂੰ ਇੰਪਲੀਮੈਂਟ ਕਿਉਂ ਨਹੀਂ ਕਰਨਾ ਚਾਹੁੰਦੀ?
ਜੀ।
ਜਾਂ ਤਾਂ ਉਹਨਾਂ ਦਾ ਇਹ ਮਨ ਬਣ ਚੁੱਕਿਆ ਹੈਗਾ ਕਿ ਆਪਾਂ ਸਾਰਾ ਕੁਝ ਗੈਰ ਸਰਕਾਰੀ ਕਰਕੇ ਆਪਣੇ ਚਹੇਤਿਆਂ ਨੂੰ।
ਠੀਕ ਹੈ ਆਸ਼ੀਸ਼, ਬਿਲਕੁਲ ਡਾਕਟਰਸ ਕਹਿ ਰਹੇ ਨੇ ਕਿ ਸਾਡੀਆਂ ਜਾਇਜ਼ ਮੰਗਾਂ ਨੇ। ਤਾਂ ਇਸੇ ਵਿਚਾਲੇ ਫਿਰੋਜ਼ਪੁਰ ਦਾ ਰੁਖ ਕਰਦੇ ਹਾਂ, ਮਨਦੀਪ ਕੁਮਾਰ ਨੇ ਲਾਈਵ ਮੌਜੂਦ ਮੇਰੇ ਸਹਿਯੋਗੀ। ਮਨਦੀਪ, ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਇੱਥੇ ਕੀ ਕੁਝ ਸਥਿਤੀ ਹੈ ਹੜਤਾਲ ਤੋਂ ਬਾਅਦ?
ਹਾਂ ਬਿਲਕੁਲ ਗੁਰਜੋਤ ਜੀ, ਗੱਲ ਕਰੀਏ ਤੇ ਜੋ ਹਾਲਾਤ ਪੰਜਾਬ ਦੇ ਦੂਜੇ ਹਸਪਤਾਲਾਂ ਦੇ ਨੇ, ਉਹ ਵੀ ਫਿਰੋਜ਼ਪੁਰ ਦੇ ਹਸਪਤਾਲ ਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਜਿਹੜੇ ਆ ਰੋਸ ਪ੍ਰਦਰਸ਼ਨ ਕਰ ਰਹੇ ਆ, ਰੋਸ ਧਰਨਾ ਦੇ ਰਹੇ ਆ ਔਰ ਜਿਹੜੇ ਦੂਸਰੇ ਪਾਸੇ ਜਿਹੜੇ ਮਰੀਜ਼ ਨੇ ਉਹ ਬੇਹਾਲ ਨੇ। ਡਾਕਟਰ ਸੜਕਾਂ ਤੇ ਨੇ, ਡਾਕਟਰ ਹਸਪਤਾਲ ਦੇ ਬਾਹਰ ਹੈ ਔਰ ਮਰੀਜ਼ ਜਿਹੜੇ ਹੈ ਉਹ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਡਾਕਟਰਾਂ ਦੀ ਓਪੀਡੀ ਸ਼ੁਰੂ ਹੋਵੇ ਔਰ ਤਾਂ ਕਿ ਦਾ- ਮਰੀਜ਼ਾਂ ਦਾ ਇਲਾਜ ਕੀਤਾ ਜਾਵੇ। ਔਰ ਡਾਕਟਰ ਵੀ ਪੂਰੀ ਤਰ੍ਹਾਂ ਤਿਆਰ ਹੁੰਦੇ ਆ, ਕਿਉਂਕਿ ਜਦੋਂ ਹੀ ਓਪੀਡੀ ਸ਼ੁਰੂ ਹੁੰਦੀ ਹੈ, ਕੱਲ ਵੀ ਅਸੀਂ ਦੇਖਿਆ ਕਿ ਜਦੋਂ ਮਰੀਜ਼ ਬੇਹਾਲ ਸੀ, ਪਰ ਡਾਕਟਰ ਜਦੋਂ ਹੀ ਉਹਨਾਂ ਦੀ ਹੜਤਾਲ ਖਤਮ ਹੋਈ ਤਾਂ ਉਹ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪੂਰੀ ਤਰ੍ਹਾਂ ਫਿਰ ਓਪੀਡੀ ਉਹਨਾਂ ਨੇ ਸ਼ੁਰੂ ਕਰ ਦਿੱਤੀ। ਇਹਨਾਂ ਦੀਆਂ ਮੰਗਾਂ ਨੇ, ਲਗਾਤਾਰ ਜਿਹੜਾ ਪ੍ਰਦਰਸ਼ਨ ਕਰ ਰਹੇ ਆ। ਗੱਲ ਕਰਾਂਗੇ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਕੀ ਮੰਗਾਂ ਨੇ, ਕਦੋਂ ਤੱਕ ਹੜਤਾਲ ਚੱਲ ਸਕਦੀ ਹੈ ਔਰ ਮਰੀਜ਼ਾਂ ਦਾ ਤੁਸੀਂ ਕੋਈ ਦੇਖਿਆ ਕਿ ਕਿਉਂ ਪਰੇਸ਼ਾਨ ਹੋ ਰਹੇ ਆ? ਤਿੰਨ ਘੰਟੇ ਜਿਸ ਦੇ ਦਰਦ ਹੋ ਰਹੀ ਹੈ, ਬਿਮਾਰ ਹੈ, ਉਸ ਨੂੰ ਤਿੰਨ ਘੰਟੇ ਕੱਟਣੇ ਬਹੁਤ ਔਖੇ ਹੈ। ਕੀ ਕਹਿਣਾ ਤੁਹਾਡਾ?
ਬਿਲਕੁਲ, ਅਹ ਪਹਿਲੇ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੀ ਲੜਾਈ ਹੈਗੀ ਹੈ, ਅਸੀਂ ਆਮ ਲੋਕਾਂ ਦੀ ਲੜਾਈ ਪੰਜਾਬ ਵਾਸਤੇ ਲੜ ਰਹੇ ਹਾਂ। ਇਹ ਅਸੀਂ ਲੜਾਈ ਲੜ ਰਹੇ ਹਾਂ ਡਾਕਟਰਾਂ ਨੂੰ ਰਿਟੇਨ ਕਰਨ ਵਾਸਤੇ। ਜੋ ਸਾਡੀ ਇੱਕ ਪੇ ਦਾ ਸਾਡਾ ਇੱਕ ਜਦੋਂ ਦਾ ਪੀਸੀਐਮਐਸ ਕੈਡਰ ਬਣਿਆ ਸੀ, ਸਾਡਾ ਇੱਕ ਹਿੱਸਾ ਹੁੰਦਾ ਸੀ ਅਸਿਓਰਡ ਕੈਰੀਅਰ ਪ੍ਰੋਗਰੈਸ਼ਨ। ਉਹ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਸਟਾਲ ਕਰਤੀ ਸੀ ਸਰਕਾਰਾਂ ਤੋਂ, ਉਸ ਤੋਂ ਬਾਅਦ ਬਹਾਲ ਨਹੀਂ ਕੀਤੀ, ਜਿਹੜਾ ਕਿ ਸਾਡੇ ਪੇ ਦਾ ਹਿੱਸਾ ਹੀ ਹੈ। ਉਸ ਤੋਂ ਬਾਅਦ ਕੀ ਹੋਣ ਲੱਗ ਪਿਆ ਕਿ ਸਾਡੀਆਂ ਜਿਹੜੀਆਂ ਤਰੱਕੀਆਂ ਹੁੰਦੀਆਂ ਸੀ ਚਾਰ ਨੌ ਚੌਦਾਂ ਸਾਲਾਂ ਤੇ, ਉਹ ਬੰਦ ਹੋ ਗਈਆਂ ਵਾ। ਉਹ ਤਰੱਕੀਆਂ ਕਰਕੇ ਡਾਕਟਰਾਂ ਦੇ ਮੋਟੀਵੇਸ਼ਨ ਲੈਵਲ ਘਟ ਗਿਆ ਹੈ ਤੇ ਕਈ ਡਾਕਟਰ ਛੱਡ ਕੇ ਚਲੇ ਗਏ। ਦੋ ਤਾਂ ਸਾਡੇ ਸਿਵਲ ਹਸਪਤਾਲ ਦੇ ਡਾਕਟਰ ਛੱਡ ਕੇ ਜਾ ਇਸ ਕਰਕੇ ਇਹ ਲੜਾਈ ਅਸੀਂ ਆਮ ਲੋਕਾਂ ਵਾਸਤੇ ਲੜ ਰਹੇ ਹਾਂ ਕਿ ਡਾਕਟਰ ਰਹਿਣਗੇ ਤੇ ਆਮ ਲੋਕਾਂ ਵਾਸਤੇ ਕੰਮ ਕਰਨਗੇ। ਦੂਜੀ ਸਾਡੀ ਡਿਮਾਂਡ ਹੈਗੀ ਹੈ ਸਿਕਿਉਰਿਟੀ ਦੀ। ਸਾਡਾ ਇਸ ਵਕਤ ਜਿਹੜਾ ਅਮਲਾ ਹੈਗਾ, ਜ਼ਿਆਦਾ ਸੱਠ ਪਰਸੈਂਟ ਫੀਮੇਲਸ ਹੈ। ਰਾਉਂਡ ਦਾ ਕਲੋਕ ਉਹ ਡਿਊਟੀ ਕਰਦੇ ਨੇ ਵਿਦਆਊਟ ਸਿਕਿਉਰਿਟੀ, ਤੇ ਉਹਨਾਂ ਤੇ ਪਿਛਲੇ ਮਹੀਨੇ ਪੰਜਾਬ ਵਿੱਚ ਹੀ ਤੇਰਾਂ ਡਾਕੂਮੈਂਟਡ ਕੇਸ ਹੋਏ ਆ, ਜਿਹਦੇ ਐਫ ਆਈ ਆਰ ਵੀ ਹੋਈਆਂ, ਜਿਹਨਾਂ ਤੇ ਹਮਲਾ ਹੋਇਆ ਰਾਤੀ ਲੋਕਾਂ ਵੱਲੋਂ।
ਬਿਲਕੁਲ, ਵੱਖੋ ਵੱਖ ਥਾਈਂ ਤੋਂ ਅਸੀਂ ਜਿਹੜੀ ਗਰਾਊਂਡ ਰਿਪੋਰਟ ਹੈ ਉਹ ਲਈ ਹੈ, ਤਾਂ ਹਰ ਪਾਸੇ ਇਹੀ ਆਲਮ ਹੈ ਕਿ ਡਾਕਟਰਸ ਅੱਜ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਹੜਤਾਲ ਤੇ ਨੇ, ਓਪੀਡੀ ਸੇਵਾਵਾਂ ਬੰਦ ਰਹਿਣਗੀਆਂ। ਮੀਟਿੰਗ ਹੋ ਰਹੀ ਹੈ, ਉਸ ਤੋਂ ਬਾਅਦ ਦੇਖਦੇ ਹਾਂ ਕੀ ਨਤੀਜਾ ਨਿਕਲੇਗਾ।